30 ਦਿਨ ਜਿਹੜਾ ਕੋਈ ਅੰਦਰ ਰਹਿ ਜੇ ਤਾਂ ਉਹਦੀ ਮਤਲਬ ਮੈਂਬਰੀ ਖਤਮ। ਕਹਿੰਦੇ ਜੀ ਉਹ ਚਾਹੇ ਮੁੱਖ ਮੰਤਰੀ ਹੋਵੇ, ਚਾਹੇ ਮੰਤਰੀ ਹੋਵੇ, ਚਾਹੇ ਉਹ ਪ੍ਰਧਾਨ ਮੰਤਰੀ ਹੋਵੇ। ਉਹ ਭਲਿਓ ਲੋਕੋ, ਉਹ ਪ੍ਰਧਾਨ ਮੰਤਰੀ ਨੂੰ ਕੌਣ ਉਹਦੀ ਇਨਕੁਆਇਰੀ ਕਰ ਸਕਦਾ?
ਬਿਲਕੁਲ।
ਏਜੰਸੀਆਂ ਤਾਂ ਤੁਹਾਡੀਆਂ ਹੀ ਨੇ। ਹੁਣ ਪਿੱਛੇ ਜੇ ਇਹਨਾਂ ਨੇ ਜਿਵੇਂ ਕੇਜਰੀਵਾਲ ਹੋਣੀ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਹੋਣੀ, ਉਹ ਕਿੰਨੇ ਕਿੰਨੇ ਦਿਨ, 6-6 ਮਹੀਨੇ, 8-8 ਮਹੀਨੇ ਅੰਦਰ ਲਾਏ ਨੇ। ਮਤਲਬ ਕੇਜਰੀਵਾਲ ਅੰਦਰੋਂ ਸਰਕਾਰ ਚਲਾਈ ਗਿਆ। ਮਤਲਬ ਕਹਿਣ ਦਾ ਮਤਲਬ ਇਹਨਾਂ ਨੂੰ ਇਹ ਹੋ ਗਿਆ ਵੀ ਅਸੀਂ ਕੋਈ ਇਦਾਂ ਦਾ ਲਿਆਈਏ ਵੀ ਮਤਲਬ ਜਿਹੜਾ ਜਿਹਨੂੰ ਸਾਡੇ ਖਿਲਾਫ ਹੋਵੇ, ਜਿਹੜਾ ਉਹਨੂੰ ਚੱਕ ਕੇ ਅੰਦਰ ਦੇ ਦਈਏ, 30 ਦਿਨ ਉਹਦੀ ਜ਼ਮਾਨਤ ਨਾ ਆਉਣ ਦਈਏ ਤੇ ਉਹਦੀ ਮੈਂਬਰੀ ਖਤਮ। ਪਹਿਲਾਂ ਤਾਂ ਵੋਟ ਚੋਰੀ ਵਾਲਾ ਕੰਮ ਸ਼ੁਰੂ ਕੀਤਾ ਸੀ ਇਹਨਾਂ ਨੇ, ਹੁਣ ਤਾਂ ਮਤਲਬ ਸਰਕਾਰ ਹੀ, ਮਤਲਬ ਮੁੱਖ ਮੰਤਰੀ ਚੋਰੀ ਕਰ ਲਓ। ਜਿਹੜਾ ਸਾਡੀ ਆਪੋਜੀਸ਼ਨ ਦਾ ਮੁੱਖ ਮੰਤਰੀ ਹੈ ਨਾ, ਜੇ ਉਹ ਨਹੀਂ ਮੰਨਦਾ, ਉਹ ਤੇ ਪਰਚਾ ਦਿਓ ਈਡੀ ਦਾ, ਅੰਦਰ ਦਿਓ, 30 ਦਿਨ ਤੋਂ ਬਾਅਦ ਮਤਲਬ ਆਪੇ ਮੁੱਖ ਮੰਤਰੀ ਚੋਰੀ ਕਰਦੇ।
ਇਹ ਤਾਂ ਸੁਣ ਕੇ ਹੀ ਨਹੀਂ ਚੰਗਾ ਲੱਗ ਰਿਹਾ ਜੀ। ਜੇ।